ਆਓ, ਸਤਿਗੁਰ ਦੀ ਕਿਰਪਾ ਨਾਲ ਹਰ ਮਹੀਨੇ ਅੰਮ੍ਰਿਤ ਸੰਚਾਰ ਹੁੰਦਾ ਹੈ ਤੇ 467 ਪ੍ਰਾਨੀ ਗੁਰੂ ਵਾਲੇ ਬਣੇ ਨੇ, ਸਿੰਘ ਸਜੇ ਨੇ, ਜਿਨ੍ਹਾਂ ਨੇ ਦਾਖਲਾ ਲਿਆ ਸਮਾਗਮ ਦਾ ਚੜ੍ਹਦੀ ਕਲਾ ਨਾਲ। ਆ ਜਿੰਨੇ ਅੰਦਰ ਬੈਠੇ, ਇਦੂੰ ਵੱਧ ਬਾਹਰ ਫਿਰਦੇ ਆ। ਜਿੱਧਰ ਵੇਖੋ, ਸੱਜੇ ਵੇਖੋ ਖਾਲਸਾ, ਖੱਬੇ ਵੇਖੋ ਆ ਦਮਾਲੇ, ਦਸਤਾਰਾਂ, ਨੌਜਵਾਨੀ ਨਜ਼ਰ ਆਉਂਦੀ ਹੈ।
ਖਾਲਸਾ।
ਤੇਰੇ ਨਾਮ ਦੀ ਬਾਜਾਂ ਵਾਲਿਆ, ਤੇਰੇ ਨਾਮ ਦੀ ਚੜ੍ਹਦੀ ਤੇਰੇ ਭਾਣੇ
ਕਲਾ, ਸਰਬੱਤ ਦਾ।
ਆਓ ਸਾਰੇ ਜੈ ਜੈਕਾਰ ਕਰੀਏ। ਪਾਤਸ਼ਾਹ ਤੁਹਾਡੀ ਸਦਾ ਹੀ ਜੈ ਜੈਕਾਰ ਹੋਵੇ। ਇਹਨਾਂ ਦੇ ਸ਼ਰੀਰਾਂ ਤੇ ਤੁਹਾਡਾ ਬਾਣਾ ਹੋਵੇ ਤੇ ਮਨ ਵਿੱਚ ਤੁਹਾਡਾ ਪਿਆਰ ਹੋਵੇ। ਨਫ਼ਰਤਾਂ ਕੱਢ ਦਿਓ, ਦੁਸ਼ਮਣੀਆਂ ਕੱਢ ਦਿਓ, ਵੈਰ ਕੱਢ ਦਿਓ, ਬਦਲੇ ਕੱਢ ਦਿਓ। ਤੇਰੇ ਅੰਦਰ ਜੇ ਵਾਸਾ ਹੋਵੇ ਤੇ ਕਲਗੀਧਰ ਦੇ ਪਿਆਰ ਦਾ ਹੋਵੇ। ਮਾਈ ਭਾਗ ਭਰੀ ਨੂੰ ਕਿਹਾ ਸੀ ਨਾ, ਕਾਇਆ ਦੀ ਕੁੱਲੀ ਵਿੱਚ ਅੰਮੀਏ ਪ੍ਰੇਮ ਦੀ ਜੋਤ ਜਗਾ ਲੈ। ਹਰ ਬੰਦੇ ਦੇ ਅੰਦਰ ਅੱਜ ਇੱਕ ਜੋਤ ਜਗਣ ਦੀ ਲੋੜ ਹੈ, ਉਹ ਹੈ ਪ੍ਰੇਮ ਦੀ ਜੋਤ, ਉਹ ਹੈ ਕਲਗੀਧਰ ਦਾ ਪਿਆਰ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਆ ਪੰਜਾਬ ਦੀ ਧਰਤੀ ਉੱਤੇ ਜੇ ਗੱਲ ਹੋਵੇ ਤੇ ਦਸ਼ਮੇਸ਼ ਦੀ ਗੱਲ ਹੋਵੇ, ਗੁਰੂ ਗੋਬਿੰਦ ਸਿੰਘ ਦੀ ਗੱਲ ਹੋਵੇ, ਹਰ ਪਾਸੇ ਜੈ ਜੈਕਾਰ ਹੋਵੇ ਤੇ ਕਲਗੀਆਂ ਵਾਲੇ ਪਾਤਸ਼ਾਹ ਦੀ। ਅਸੀਂ ਸਭ ਧਰਮਾਂ ਦਾ ਪਿਆਰ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਪਰ ਧਰਮ ਪਰਿਵਰਤਨ ਦੀ ਲਹਿਰ ਜਿਹੜੀ ਪੰਜਾਬ 'ਚ ਚੱਲਦੀ ਹੈ, ਸਿੱਖਾਂ ਲਈ ਸਭ ਤੋਂ ਵੱਧ ਖਤਰਨਾਕ ਟਾਈਮ ਹੁਣ ਆਇਆ। ਅੱਜ ਤੱਕ ਇੰਨਾ ਧਰਮ ਪਰਿਵਰਤਨ ਨਹੀਂ ਹੋਇਆ ਜਿਹੜਾ ਪਿਛਲੇ 3 ਸਾਲਾਂ 'ਚ ਹੋ ਗਿਆ। ਮਾਝੇ ਦੇ ਇਲਾਕੇ ਵਿੱਚ, ਪਿੰਡਾਂ 'ਚ ਬਹੁਤ ਥਾਵਾਂ ਤੇ ਚਰਚਾਂ ਬਣ ਗਈਆਂ। ਫਾਜ਼ਿਲਕਾ ਦੇ ਇਲਾਕੇ ਵਿੱਚ, ਫਿਰੋਜ਼ਪੁਰ ਦੇ ਇਲਾਕੇ ਵਿੱਚ ਬਹੁਤ ਪ੍ਰਚਾਰ ਹੋ ਰਿਹਾ, ਧਰਮ ਬਦਲੇ ਜਾ ਰਹੇ। ਮੈਂ ਤੇ ਬੇਨਤੀ ਉਹਨਾਂ ਨੂੰ ਵੀ ਕੀਤੀ ਸੀ, ਉਦਣ ਵੀ ਮੈਂ ਕਹਿ ਕੇ ਆਇਆ ਮੜੌਲੀ, ਬਾਬਾ ਗੁਲਾਬ ਸਿੰਘ ਹੋਣਾਂ ਨੇ ਬੁਲਾਇਆ ਮੈਨੂੰ, ਮੈਂ ਉੱਥੇ ਵੀ ਕਹਿ ਕੇ ਆਇਆ, ਈਸਾਈ ਭਰਾਵੋ, ਤੁਹਾਡੇ ਕੋਲ ਦੇਸ਼ ਬੜੇ ਨੇ, ਅਮਰੀਕਾ ਤੁਹਾਡੇ ਕੋਲੇ ਹੈਗਾ, ਕੈਨੇਡਾ ਤੁਹਾਡੇ ਕੋਲੇ ਹੈਗਾ, ਆਸਟ੍ਰੇਲੀਆ ਈਸਾਈਆਂ ਦਾ, ਨਿਊਜ਼ੀਲੈਂਡ ਈਸਾਈਆਂ ਦਾ, ਯੂਰਪ ਈਸਾਈਆਂ ਦਾ, ਸਾਡਾ ਅੱਧਾ ਇੰਡੀਆ, ਸਾਊਥ ਇੰਡੀਆ ਵਿੱਚ ਈਸਾਈਆਂ ਦਾ ਬੋਲਬਾਲਾ ਬਹੁਤ ਥਾਵਾਂ ਤੇ ਹੈ। ਸਾਡੀ ਤੇ ਨਿੱਕੀ ਜਿਹੀ ਸਟੇਟ ਵੀ ਨਹੀਂ, ਸਟੇਟੀ ਹੈ, ਛੋਟੀ ਜਿਹੀ ਸਟੇਟ, ਛੋਟੀ ਜਿਹੀ ਆ, ਥੋੜ੍ਹਾ ਜਿਹਾ।